ਇਹਨੂੰ ਹੀ ਰਜਾ ਦਿਆ ਕਰੇ, ਵਾਧੂ ਆ ਬਈ, ਆਪਾਂ ਖੁਸ਼ ਹਾਂ ਪੂਰੇ। ਆਪਣੇ ਮਨ ਨੂੰ ਸਕੂਨ ਮਿਲਦਾ ਯਾਰ ਬਈ ਜਦੋਂ ਇਹ ਰੱਜ ਕੇ ਯਾਰ ਜਮਾਂ ਐਨ ਖੇਡਦਾ, ਐ ਜਵਾਕਾਂ ਵਾਂਗੂ ਭੱਜਦਾ ਯਾਰ ਬਈ, ਬਹੁਤ ਯਾਰ ਖੁਸ਼ੀ ਮਿਲਦੀ ਹੈ ਯਾਰ। ਮੇਰੇ ਵਿੱਚ ਹਨਾ ਬਹੁਤ ਵੀਰਾਂ ਦੇ ਮਨ ਦੇ ਵਿੱਚ ਇਹ ਭੁਲੇਖਾ ਹੋਊਗਾ ਵੀ ਵੀ ਖਬਣੀ ਬਾਈ ਚੋਂਦੇ ਨਾ ਹੋਣ ਯਾਰ, ਡੈਰੀ 'ਚ ਦੁੱਧ ਨਾ ਪਾਉਂਦੇ ਹੋਣ ਹਨਾ। ਆਪਾਂ ਤੁਹਾਡੇ ਸਾਹਮਣੇ ਬਾਈ ਅੱਜ ਚੰਗਾ ਦਿੰਨੇ ਆ ਤੁਹਾਨੂੰ, ਤੁਹਾਡੇ ਸਾਹਮਣੇ ਐ ਪਤਾ ਲੱਗ ਜੂ ਬਾਈ ਹਨਾ ਵੀ ਕਿੰਨਾ ਦੁੱਧ ਬਚਦਾ ਜਾਂ ਅਰਜਨ ਹੀ ਰੱਜਦਾ ਹਨਾ। ਆਹ ਤੁਹਾਡੇ ਸਾਹਮਣੇ ਸੱਟਤਾ ਅਰਜਨ ਨੂੰ, ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਬਈ ਕਿੰਨਾ ਕੁ ਬਚਦਾ ਤੇ ਵੀ ਇਹ ਬਾਈ ਨੂੰ ਡੈਰੀ 'ਚ ਪਾਉਣ ਵਾਸਤੇ ਬਚਦਾ, ਘਰ 'ਚ ਨਹੀਂ ਰੱਜਦਾ। ਆਪਾਂ ਤਾਂ ਬਾਈ ਪਰਮਾਤਮਾ ਦਾ ਇਹੀ ਸ਼ੁਕਰ ਕਰਦੇ ਆਂ ਵੀ ਆਪਾਂ ਨੂੰ ਸੇਵਾ ਕਰਨ ਵਾਸਤੇ ਮੌਕਾ ਮਿਲਿਆ ਹੋਇਆ ਕੋਈ ਬਾਈ ਹਨਾ। ਕਿੱਥੇ ਇਹ ਵਿਚਾਰੀ ਇੱਥੇ ਫਿਰਦੀ ਹੁੰਦੀ ਗਲੀਆਂ 'ਚ ਧੱਕੇ ਖਾਂਦੀ ਯਾਰ। ਬਾਈ ਸੰਗਲ ਪਾਉਣ ਦਾ ਮਕਸਦ ਇਹ ਸੀ ਵੀ ਅਸੀਂ ਹੋਰ ਪਸ਼ੂ ਨੂੰ ਇੱਥੇ ਬੰਨ ਸਕਦੇ ਸੀ, ਉਹਦਾ ਕਰਕੇ ਸਾਨੂੰ ਇਹ ਮਜਬੂਰ ਕਰਕੇ ਸੰਗਲ ਪਾਉਣਾ ਪੈ ਗਿਆ। ਤੇ ਆਹ ਦੇਖੋ, ਇਹ ਬੱਸੇ ਹੀ ਮਸਾਂ ਰੱਜਦਾ ਬਾਈ, ਇਹਦੇ ਨਾਲ ਬਚਨ ਬੁਚਨ ਵਾਲਾ ਦੁੱਧ ਕੋਈ ਨਹੀਂ, ਨਾ ਹੀ ਆਪਾਂ ਬਚਾਈਏ ਤੇ ਨਾ ਹੀ ਬਚੇ। ਐਦੂ ਬਾਅਦ ਤਾਂ ਪਰਮਾਤਮਾ ਕਰਕੇ ਆਪਣਾ ਅਰਜਨ ਵਧੀਆ ਕਾਇਮ ਹੋ ਗਿਆ, ਐਦੂ ਬਾਅਦ ਤਾਂ ਇਹਦਾ ਦੁੱਧ ਆਪਾਂ ਬਚਾਉਣਾ ਵੀ ਕੀ ਹੈ ਤੇ ਬਚੂ ਵੀ ਕਿਉਂ, ਇਹੀ ਵਿਚਾਰਾ ਰੱਜ ਲੇ। ਆਹ ਦੇਖੋ ਆਪਣਾ ਅਰਜਨ ਮੌਜ ਨਾਲ ਬਾਈ ਨਜ਼ਾਰੇ ਨਾਲ ਚੁੰਘੀ ਜਾਂਦਾ ਦੁੱਧ, ਦੇਖੋ ਪੀਂਦਾ ਨਾ ਬਾਈ ਯਾਰ। ਆਹ ਦੇਖੋ ਹੈਗੀ ਗੱਲਬਾਤ ਬਾਈ। ਆਹ ਦੇਖੋ ਬਾਈ ਆਪਣਾ ਅਰਜਨ, ਪਹਿਲਾਂ ਆਪਣੇ ਅਰਜਨ ਦੇ ਆ ਥਣ ਮੂੰਹ ਦੇ ਵਿੱਚ ਆਉਂਦੇ ਨਹੀਂ ਸੀਗੇ ਇਹਦੇ, ਹੁਣ ਉਹੀ ਆਪਣਾ ਅਰਜਨ ਆ ਦੇਖੋ ਕਿਵੇਂ ਨਜ਼ਾਰੇ ਲੈਂਦਾ ਬਾਈ। ਤੁਹਾਨੂੰ ਆਪਾਂ ਬਿਲਕੁਲ ਹੈ ਨਾ ਇਹਦੇ ਕੋਲੇ ਹੋ ਕੇ ਦਿਖਾ ਦਿੰਨੇ ਆ ਗਊ ਮਾਤਾ ਦੇ। ਆਹ ਦੇਖੋ, ਆਹ ਦੇਖੋ ਬਾਈ ਓਏ, ਅੱਜ ਤੁਹਾਨੂੰ ਆਪਾਂ ਬਾਈ ਸਾਰੇ ਮੈਂ ਇਹ ਦਿਖਾਉਣ ਦੇ ਮਾਰੇ ਨਹੀਂ ਆਪਾਂ ਵੀਡੀਓ ਬਣਾ ਰਹੇ ਆ ਵੀ ਯਾਰ ਵਿੱਚ ਬਾਈਆਂ ਦਾ ਕਈ ਵਾਰੀ ਇਹੀ ਗੱਲ ਸੋਚ ਸੋਚ ਕੇ ਨਾ ਹਨਾ ਘਬਰਾਹਟ ਹੋਈ ਜਾਂਦਾ ਹੋਵੇ ਵੀ ਬਾਈ ਨੇ ਫੜ ਲਈ ਯਾਰ, ਅਸੀਂ ਫੜਨੀ ਸੀ, ਐਂ ਕਰਨੀ ਸੀ। ਆਪਾਂ ਕੋਈ ਬਈ ਲਾਲਚ ਦੇ ਮਾਰਿਆਂ ਨੇ ਨਹੀਂ ਫੜੀ, ਆਪਾਂ ਤਾਂ ਸਿਰਫ ਇਹਦੀ ਸੇਵਾ ਕਰਨ ਦੇ ਮਾਰਿਆਂ ਨੇ ਵੀ ਦੇਸੀ ਗਊਆਂ ਨੂੰ ਪਹਿਲਾਂ ਆਪਾਂ ਇੰਨਾ ਮੰਨਦੇ ਹੁੰਦੇ ਸੀ ਵੀ ਯਾਰ ਹੁਣ ਉਹੀ ਵਿਚਾਰੀਆਂ ਰੁਲਦੀਆਂ ਫਿਰਦੀਆਂ ਨੇ ਯਾਰ, ਵਧੀਆ ਇਹਦਾ ਬੱਚਾ ਪਲ ਜੇ ਯਾਰ। ਤੇ ਇਸੇ ਗੱਲ ਦੇ ਮਾਰੇ ਬਈ ਆਪਾਂ ਇਹਨੂੰ ਸੇਵਾ ਕਰਦੇ ਆ ਇਹਦੀ। ਇੰਦਾ ਨਜ਼ਾਰੇ ਅਰਜਨ ਜੇ ਮੈਂ ਟੌਰ ਨਾ ਯਾਰ ਵਧੀਆ ਸ਼ੌਂਕ ਨਾਲ ਚੁੰਗਦਾ ਯਾਰ। ਦੇਖੋ ਆਹ ਦੇਖੋ, ਤਿੰਨ ਥਣ ਕੰਮ ਕਰਦੇ ਨੇ ਇਹਦੇ ਬਈ, ਚੌਥਾ ਥਣ ਨਹੀਂ ਚੱਲਦਾ ਇਹਦਾ ਵਿਚਾਰੀ ਦਾ ਹਨਾ। ਤੁਹਾਨੂੰ ਪਤਾ ਚੌਥਾ ਦਾ ਥਣ ਇਹਦਾ ਡਾਕਟਰ ਦੱਸ ਕੇ ਗਿਆ ਬਈ, ਕਹਿੰਦਾ ਵੀ ਜਮਾਂ ਡੈਡ ਆ ਬਈ, ਕੋਈ ਫਾਇਦਾ ਨਹੀਂ ਕਹਿੰਦਾ ਇਹਨੂੰ ਤਕਲੀਫ ਦੇਣ ਦਾ ਕਹਿੰਦਾ ਹਨਾ। ਉਹਦੀ ਮੰਨ ਲਓ ਵੀ ਜਿਹੜੀ ਸੋਜ ਸੀ ਬਈ ਉਹ ਆਪਾਂ ਇਹਦੇ ਟੀਕੇ ਲਵਾਤੇ, ਉਹ ਸੋਜ ਇਹਦੀ ਤਕਰੀਬਨ ਲਹਿ ਗਈ ਅੱਗੇ। ਤਿੰਨ ਥਣ ਨੇ, ਤਿੰਨੇ ਦੇ ਤਿੰਨੇ ਅਰਜਨ ਚੁੰਗਦਾ ਬਈ ਇੱਕ ਡੰਗ ਦੇ।
ਐਦੋਂ ਕੀ ਖੁਸ਼ੀ ਹੋਊ ਯਾਰ ਜਦੋਂ ਆਪਾਂ ਕਿਸੇ ਦੀ ਜਾਨ ਬਚਾਈਏ ਯਾਰ, ਉਹ ਆਪਣੇ ਅੱਖਾਂ ਮੂਹਰੇ ਐ ਖੇਡਦਾ ਫਿਰਦਾ ਹੋਵੇ ਯਾਰ, ਐਦੋਂ ਖੁਸ਼ੀ ਤਾਂ ਕੀ ਹੋਊਗੀ ਯਾਰ। ਆਹ ਦੇਖੋ, ਪੰਦਰਾਂ ਦਿਨਾਂ ਦੀ ਅਰਜਨ ਦੀ ਗਰੋਥ ਚੈੱਕ ਕਰ ਸਕਦੇ ਹੋ ਬਾਈ, ਹਨਾ? ਤੇ ਜਮਾ ਡੱਕ ਕੇ ਦੁੱਧ ਪੀਂਦਾ ਬਾਈ, ਰਾਤ ਨੂੰ ਵੀ ਇਹਦੇ ਕੋਲ ਹੀ ਹੁੰਦਾਗਾ। ਰਜਾਉਂਦੀ ਆ ਬਾਈ ਅਰਜਨ ਨੂੰ, ਸੇਵਾ ਚੱਲਦੀ ਹੈ ਇਹਦੀ ਪੂਰੀ ਵਧੀਆ ਬਾਈ। ਇਹਨੂੰ ਆਪਾਂ ਜਿਹੇ ਜੀ ਆਪਦੇ ਪਸ਼ੂਆਂ ਨੂੰ ਆਪਾਂ ਪਾਉਣੇ ਆ ਖੁਰਾਕ ਬਈ, ਉਹੋ ਜਿਹੀ ਇਹਨੂੰ ਖੁਰਾਕ ਪਾਉਣੇ ਆ। ਤੇ ਕੋਈ ਆਪਾਂ ਵੀਰੇ ਇਹਦਾ ਲਾਲਚ ਨਹੀਂ ਹੈਗਾ ਆਪਾਂ ਨੂੰ, ਕਿਸੇ ਦਾ ਵੀ ਇੱਕ ਪੈਸੇ ਦਾ ਲਾਲਚ ਨਹੀਂ ਹੈਗਾ ਇਹਦਾ ਆਪਾਂ ਨੂੰ ਬਈ।